ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸੰਗਤ ਜੀ, ਅੱਜ ਅਸੀਂ ਰੋਪੜ ਕੀਰਤਨ ਪ੍ਰੋਗਰਾਮ ਕਰਕੇ ਨਵਾਂ ਸ਼ਹਿਰ ਨੂੰ ਜਾ ਰਹੇ ਸਾਂ ਤੇ ਜਦੋਂ ਅਸੀਂ ਬਲਾਚੌਰ ਪਹੁੰਚੇ, ਸਾਨੂੰ ਪੁਲ ਦੇ ਹੇਠਾਂ ਇਸ ਵੀਰ ਦਾ ਸਟਾਲ ਲੱਗਿਆ ਵਿਖਿਆ। ਇਹ ਵੀਰ ਨੇ ਸ਼ਰਦਾਈ ਦਾ ਸਟਾਲ ਲਾਇਆ ਹੋਇਆ ਜੀ। ਆਪਣੇ ਗੁਰਸਿੱਖ ਪੰਜਾਬੀ ਵੀਰ ਨੂੰ ਇਸ ਤਰ੍ਹਾਂ ਪੰਜਾਬ ਵਿੱਚ ਰਹਿ ਕੇ ਕੰਮ ਕਰਦਿਆਂ ਨੂੰ ਵੇਖ ਕੇ ਸਾਡਾ ਮਨ ਬਹੁਤ ਖੁਸ਼ ਹੋਇਆ ਤੇ ਅਸੀਂ ਸੋਚਿਆ ਵੀ ਜ਼ਰੂਰ ਇਸ ਵੀਰ ਦੀ ਵੀਡੀਓ ਬਣਾਈ ਜਾਵੇ ਤਾਂ ਜੋ ਹੋਰ ਵੀ ਇਸ ਵੀਰ ਵੱਲ ਵੇਖ ਕੇ ਸਿੱਖਿਆ ਲੈ ਸਕਣ। ਅੱਜ ਹਰ ਕੋਈ ਦੇਖੋ ਦੇਖੀ ਵਿਦੇਸ਼ਾਂ ਦੀ ਧਰਤੀ ਤੇ ਜਾ ਰਿਹਾ ਹੈ। ਸਾਨੂੰ ਚਾਹੀਦਾ ਹੈ ਆਪਣੇ ਪੰਜਾਬ ਵਿੱਚ ਰਹਿ ਕੇ ਆਪਣਾ ਕੰਮ ਕਰੀਏ। ਨਿੱਤ ਆਪਾਂ ਵੀਡੀਓ ਦੇਖਦੇ ਹਾਂ ਕਿਵੇਂ ਵਿਦੇਸ਼ਾਂ ਦੀ ਧਰਤੀ ਤੇ ਸਾਡੇ ਨੌਜਵਾਨ ਵੀਰ ਰੁਲ ਰਹੇ ਆ, ਸਾਡੀਆਂ ਭੈਣਾਂ ਰੁਲ ਰਹੀਆਂ ਹਨ, ਕਿਸੇ ਨੂੰ ਕੰਮ ਨਹੀਂ ਮਿਲਦਾ। ਸਾਨੂੰ ਚਾਹੀਦਾ ਹੈ ਆਪਣੇ ਪੰਜਾਬ ਵਿੱਚ ਰਹਿ ਕੇ ਆਪਣਾ ਕੰਮ ਕਰੀਏ, ਕਿਉਂਕਿ ਆਪਣੇ ਕੰਮ ਦੇ ਆਪਾਂ ਆਪ ਮਾਲਕ ਹਾਂ। ਵਿਦੇਸ਼ਾਂ ਵਿੱਚ ਜਾ ਕੇ ਸਾਨੂੰ ਦੂਜੇ ਥੱਲੇ ਕੰਮ ਕਰਨਾ ਪੈਂਦਾ ਹੈ। ਇੱਥੇ ਇੱਕ ਬੇਨਤੀ ਹੋਰ ਕਰਦੇ ਹਾਂ, ਪ੍ਰਵਾਸੀਆਂ ਦਾ ਖਹਿੜਾ ਛੱਡ ਕੇ ਆਪਣੇ ਵੀਰ ਪੰਜਾਬੀ ਗੁਰਸਿੱਖਾਂ ਕੋਲੋਂ ਜ਼ਰੂਰ ਜਾ ਕੇ ਛਕਿਆ ਕਰੋ, ਨਹੀਂ ਤਾਂ ਉਹਨਾਂ ਦਾ ਵੀ ਦਿਲ ਦੁਖਦਾ ਹੈ ਜਦੋਂ ਆਪਾਂ ਉਹਨਾਂ ਕੋਲ ਜਾ ਕੇ ਨਹੀਂ ਛਕਦੇ। ਅਸੀਂ ਵੀ ਇਸ ਵੀਰ ਨੂੰ ਬੇਨਤੀ ਕੀਤੀ, ਸਾਡੇ ਵਾਸਤੇ ਤਿੰਨ ਗਲਾਸ ਸ਼ਰਦਾਈ ਦੇ ਤਿਆਰ ਕਰ। ਵੀਰ ਨੇ ਬਹੁਤ ਸੋਹਣੀ ਸ਼ਰਦਾਈ ਬਣਾਈ, ਅਸੀਂ ਛਕੀ ਆ ਜੀ। ਅਗਲੀ ਵੀਡੀਓ ਵਿੱਚ ਜਲਦ ਮਿਲਦੇ ਹਾਂ ਜੀ।